ਯੂਰਪ ਵਾਲਿਓ ਰੈਡੀ ਹੋ ਜਾਓ, ਜਲਦੀ ਲਾਵਾਂਗੇ ਰੌਣਕਾਂ। ਜਿੰਨੇ ਵੀ ਜਾਣੇ ਹੋ ਸਾਰੇ ਜਾਣੇ ਟਿਕਟਾਂ ਲੈ ਲਿਓ। ਮਾਈਆਂ, ਬੀਬੀਆਂ, ਭੈਣਾਂ ਮੇਰੀਆਂ, ਸਾਰੇ ਜਾਣੇ ਜਰੂਰ ਪਹੁੰਚਿਓ ਪਰਿਵਾਰਾਂ ਨਾਲ। ਮਿਲਦੇ ਆਂ, ਲਾਉਂਦੇ ਆਂ ਰੌਣਕਾਂ, ਆ ਜਾਓ ਫਿਰ। ਹੈਂ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਜਿਹੜੇ ਕਿ RAMAN MANGRHA production ਤੋਂ ਬਿਲੋਂਗ ਕਰਦੇ ਨੇ। ਸਤਿ ਸ਼੍ਰੀ ਅਕਾਲ ਭਾਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੁਸੀਂ ਕਾਫੀ ਸਮੇਂ ਤੋਂ ਇਸ ਲਾਈਨ ਦੇ ਵਿੱਚ ਹੋ ਅਤੇ ਬਹੁਤ ਸਿੰਗਰਾਂ ਨੂੰ ਤੁਸੀਂ ਇੱਥੇ ਲੈ ਕੇ ਆਂਦਾ ਆ, ਅਤੇ ਇਸ ਟਾਈਮ ਵੀ ਜਿਹੜੇ ਯੂਰਪ ਟੂਰ 'ਤੇ ਗੁਲਾਬ ਸਿੱਧੂ ਵੀਰ ਜੀ ਨੇ, ਉਹ ਵੀ ਇੱਥੇ ਟੂਰ 'ਤੇ ਨੇ।
ਹਾਂਜੀ। ਹਾਂਜੀ ਬਾਈ ਜੀ।
ਸ਼ੋਅ ਲੱਗਿਆ ਜੀ ਸਟਾਰਟ ਕਰਨ ਘੰਟੇ ਤੱਕ, ਪਹਿਲਾਂ ਰਿਹਰਸਲ ਸੀਗੀ।
ਹਾਂਜੀ ਬਾਈ ਜੀ।
ਅਤੇ ਇਸ ਤੋਂ ਪਹਿਲਾਂ ਬੜੇ ਤੁਸੀਂ ਸਿੰਗਰ ਬੁਲਾਏ ਨੇ, ਤੁਹਾਡਾ ਪਹਿਲੇ ਸਿੰਗਰਾਂ ਨਾਲ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਹੈ?
ਹਾਂਜੀ। ਲਗਭਗ ਵੱਡੇ ਬਾਈ ਜਿੰਨੇ ਵੀ ਆਰਟਿਸਟ ਅੱਜ ਤੱਕ ਆਏ ਆਪਣੀ ਪੰਜਾਬੀ ਇੰਡਸਟਰੀ ਦੇ, ਸਾਰਿਆਂ ਨਾਲ ਵਧੀਆ ਹੀ ਐਕਸਪੀਰੀਅੰਸ ਰਿਹਾ ਆ।
ਜੀ।
ਅਤੇ ਪਰ ਜਿਹੜਾ ਇਸ ਵਾਰੀ ਜਿਹੜਾ ਗੁਲਾਬ ਬਾਈ ਦੇ ਨਾਲ ਆ, ਕੁਛ ਜਿੱਦਾਂ ਕਹਿ ਦਈਏ ਕਿ ਪਰਿਵਾਰਕ ਰਿਲੇਸ਼ਨ ਜਿਹਾ ਹੋ ਜਾਂਦਾ ਨਾ, ਬੰਦਾ ਬਹੁਤ ਡਾਊਨ ਟੂ ਅਰਥ ਬੰਦਾ, ਜਿੱਦਾਂ ਆਪਾਂ ਕਹਿ ਦਈਏ ਨਾ ਕਿ ਇੱਕ ਮਿਲੋ ਵਰਤ ਵਾਲਾ ਬੰਦਾ ਆ ਮਤਲਬ, ਅਤੇ ਥੋੜ੍ਹਾ ਵੱਖਰਾ ਅਲੱਗ ਜਿਹਾ ਪਿਆਰ ਹੈ ਜਿੱਦਾਂ ਮਤਲਬ ਰੱਖ ਲਓ।
ਹਾਂਜੀ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਹਾਂਜੀ।
ਜਿੱਦਾਂ ਆਪਾਂ ਇਹਨਾਂ ਨੂੰ ਪਹਿਲਾਂ ਵੀਡੀਓ ਵਿੱਚ ਕਾਫੀ ਇੱਦਾਂ ਵੀਡੀਓ ਦੇਖੀਆਂ ਕਿ ਬੜੀ ਸਾਦਗੀ ਦੇ ਨਾਲ ਮਿਲਦੇ ਆ ਅਤੇ ਬੜੇ ਪਿਆਰ ਦੇ ਨਾਲ, ਬੜੇ ਡਾਊਨ ਟੂ ਅਰਥ ਨੇ, ਅਤੇ ਹੁਣ ਵੀ ਮਿਲੇ ਆ ਅਤੇ ਮਿਲ ਕੇ ਬੜਾ ਉੱਤੇ ਸੇਮ ਉਹੀ ਲੱਗਿਆ ਕਿ ਮਤਲਬ ਡਾਊਨ ਟੂ ਅਰਥ ਜਿਹੜੇ ਇਨਸਾਨ ਨੇ।
ਹਾਂਜੀ। ਹਾਂਜੀ। ਹਾਂਜੀ ਹਾਂਜੀ ਬਾਈ ਬਿਲਕੁਲ। ਇੱਕ ਤਾਂ ਤੁਸੀਂ ਦੇਖਿਆ ਹੋਣਾ ਕਈ ਵਾਰੀ ਬੰਦਾ ਦਿਖਾਵੇ ਵਿੱਚ ਕੁਛ ਹੋਰ ਹੁੰਦਾ ਅਤੇ ਰਿਐਲਿਟੀ ਵਿੱਚ ਕੁਛ ਹੋਰ ਹੁੰਦਾ। ਅਤੇ ਇਹ ਬਾਈ ਤਾਂ ਜਿੰਨੇ ਦਿਨ ਹੋ ਗਏ ਮੇਰੇ ਹਿਸਾਬ ਨਾਲ ਸਾਡੇ ਤੋਂ ਕਿਰਾਇਆ ਨੂੰ ਬਸ ਆਹੀ ਆ ਬਾਈ, ਜਿੱਦਾਂ ਵੀਡੀਓ ਵਿੱਚ ਦੇਖੀਦਾ ਉਹੀ ਕੁਛ ਹੀ ਆ।
ਬਿਲਕੁਲ, ਅਤੇ ਸ਼ੋਅ ਦੇ ਜਿਹੜੇ ਰਿਸਪੋਂਸ ਆ ਬਹੁਤ ਵਧੀਆ ਆ ਰਿਹਾ ਸਾਰੇ।
ਸ਼ੋਅ ਬਾਈ ਜੀ, ਹਾਂਜੀ ਬਾਈ ਜੀ।
ਕੱਲ੍ਹ ਜਿਹੜਾ ਤੁਹਾਡਾ ਸ਼ੋਅ ਹੈ ਇਟਲੀ ਸੋਲਡ ਆਊਟ ਰਿਹਾ, ਹਾਊਸਫੁੱਲ ਰਿਹਾ ਆ ਇੱਥੇ।
ਹਾਂਜੀ, ਕੱਲ੍ਹ ਵੀ ਹਾਂਜੀ ਸਕਸੈਸਫੁੱਲ ਰਿਹਾ ਕੱਲ੍ਹ ਦਾ ਵਾਲਾ ਸ਼ੋਅ
ਜੀ ਸਾਰਿਆਂ ਨੂੰ। ਅੱਜ ਸੀਗਾ ਗੁਲਾਬ ਬਾਈ ਦਾ ਸ਼ੋਅ ਜੀ ਇੱਥੇ ਇਟਲੀ ਦੇ ਵਿੱਚ, ਬੜੀ ਰੌਣਕ ਲੱਗੀ ਸੀ ਤੇ ਨਜ਼ਾਰਾ ਬੰਨਿਆ ਸੀ, ਪੂਰਾ ਹਾਊਸਫੁੱਲ ਰਿਹਾ ਅੱਜ ਤੇ ਗੁਲਾਬ ਬਾਈ ਨੇ ਬੜੀ ਅੱਤ ਕਰਾਈ ਆ, ਬੜਾ ਨਜ਼ਾਰਾ ਆਇਆ ਭਾਈ।
ਵੀ। ਅਤੇ ਬਾਰਸਲੋਨਾ ਦਾ ਬਾਈ ਸੋਲਡ ਆਊਟ ਹੀ ਗਿਆ ਹੈ ਨਾ।
ਬਾਰਸਲੋਨਾ ਦਾ ਵੀ ਇੱਦਾਂ ਹੀ ਰਿਹਾ। ਜੀ ਜੀ।
ਅਤੇ ਲਗਭਗ ਇਸ ਤੋਂ ਇਲਾਵਾ ਸਾਡੇ ਹੋਰ ਵੀ ਹੈਗੇ, ਸਾਰੀਆਂ ਕੰਟਰੀਆਂ ਦੇ ਲਗਭਗ ਸ਼ੋਅ ਹੈਗੇ ਆ ਅਤੇ ਸਾਰਿਆਂ ਦਾ ਰਿਸਪੋਂਸ ਵਧੀਆ ਜਾ ਰਿਹਾ ਬਾਈ।
ਹਾਂਜੀ ਹਾਂਜੀ। ਅਤੇ ਪਿੱਛੇ ਤੁਸੀਂ ਸ਼ੋਅ ਕਰਾਇਆ ਸੀ ਗੁਰਲੇਜ ਅਖਤਰ ਜੀ ਦਾ ਨਾ, ਅਤੇ ਬਾਰਸਲੋਨਾ ਵੀ ਸ਼ੋਅ ਹੋਇਆ ਸੀਗਾ, ਅਤੇ ਤੁਹਾਨੂੰ ਕਿੱਦਾਂ ਦਾ ਰਿਸਪੋਂਸ ਮਿਲਿਆ ਉਹਨਾਂ ਦਾ?
ਹਾਂਜੀ, ਟੂਰ ਕਰਿਆ ਸੀ, ਹਾਂਜੀ। ਹਾਂਜੀ। ਬਾਈ ਉਹਦਾ ਵੀ ਤੁਸੀਂ ਬਾਰਸਲੋਨਾ ਤੋਂ ਬਿਲੋਂਗ ਕਰਦੇ, ਤੁਹਾਨੂੰ ਪਤਾ ਹੀ ਹੋਣਾ ਵੀ ਉਹ ਵੀ ਸ਼ੋਅ ਜਿੱਦਾਂ ਹੀ ਇਹ ਸੀਗਾ, ਪੂਰਾ ਵਧੀਆ ਤਰੀਕੇ ਨਾਲ ਸ਼ੋਅ ਭਰਿਆ ਸੀਗਾ ਅਤੇ ਇੱਦਾਂ ਹੀ ਉਹ ਫੈਮਿਲੀ ਸ਼ੋਅ ਸੀਗਾ ਇੱਕ ਤਰ੍ਹਾਂ ਦਾ ਨਾ, ਅਤੇ ਉਹਦੇ ਵਿੱਚ ਜ਼ਿਆਦਾ ਫੈਮਲੀਆਂ ਆਈਆਂ ਸੀਗੀਆਂ ਅਤੇ ਉਹਨਾਂ ਦਾ ਫੈਮਿਲੀ ਵੱਲੋਂ ਬਹੁਤ ਬਾਈ ਭਰਵਾਂ ਹੁੰਗਾਰਾ ਮਿਲਿਆ ਸੀਗਾ।
ਹਾਂਜੀ।
ਬਹੁਤ ਕਾਲਾਂ ਵੀ ਆਈਆਂ ਵੀ ਇਹੋ ਜਿਹੇ ਆਰਟਿਸਟ ਹੋਰ ਵੀ ਬੁਲਾਇਆ ਕਰੋ ਨਾ।
ਬਿਲਕੁਲ।
ਹਾਂਜੀ।
ਤੁਹਾਨੂੰ ਕਿੱਥੋਂ ਸ਼ੌਂਕ ਪਿਆ ਇਸ ਪ੍ਰੋਡਕਸ਼ਨ ਦੇ ਵਿੱਚ ਆਉਣ ਵਾਸਤੇ? ਕਿਉਂਕਿ ਇਸ ਚੀਜ਼ ਲਈ ਬਹੁਤ ਹਿੰਮਤ ਚਾਹੀਦੀ ਆ ਆਪਾਂ ਨੂੰ ਅਤੇ ਜਿਗਰਾ ਚਾਹੀਦਾ ਆ, ਕਿਉਂਕਿ ਕਦੀ ਕਦੀ ਸ਼ੋਅ ਫਲੋਪ ਵੀ ਚਲੇ ਜਾਂਦੇ ਆ ਅਤੇ ਨੁਕਸਾਨ ਬਹੁਤ ਹੁੰਦਾ ਆ।
ਹਾਂਜੀ। ਹਾਂਜੀ ਹਾਂਜੀ, ਉਹ ਤਾਂ ਬਾਈ ਤੁਹਾਨੂੰ ਪਤਾ ਪਹਿਲਾਂ ਹੀ ਇਹ ਚੀਜ਼ ਤਾਂ ਪਹਿਲਾਂ ਸੋਚ ਕੇ ਚੱਲਣਾ ਪੈਂਦਾ ਨਾ।
ਬਿਲਕੁਲ ਬਿਲਕੁਲ।
ਫਾਇਦਾ ਤਾਂ ਤੁਹਾਨੂੰ ਪਤਾ ਹੀ ਵੀ ਇਸ ਚੀਜ਼ ਵਿੱਚ ਕੋਈ ਹੈ ਨਹੀਂ, ਇਹ ਤਾਂ ਸ਼ੌਂਕ ਆ ਨਾ, ਸ਼ੌਂਕੀਆ ਤੌਰ ਵਾਲੇ ਹੀ ਕੰਮ ਆ।
ਹਾਂ ਹਾਂ।
ਮਤਲਬ ਜੇ ਕੋਈ ਇਹਦੇ ਵਿੱਚੋਂ ਇਹ ਵੀ ਕੋਈ ਪ੍ਰੋਫਿਟ ਆ, ਪ੍ਰੋਫਿਟ ਤਾਂ ਇਹਦੇ ਵਿੱਚੋਂ ਤੁਹਾਨੂੰ ਪਤਾ ਕੋਈ ਇਹੋ ਜਿਹੀ ਗੱਲਬਾਤ ਹੈ ਨਹੀਂ ਹੈ ਨਾ, ਵੀ ਸ਼ੌਂਕੀਆ ਤੌਰ 'ਤੇ ਅੱਗੇ ਤਾਂ ਕੰਮ ਚੱਲਦੇ ਆ।
ਬਿਲਕੁਲ ਬਿਲਕੁਲ।
ਅਤੇ ਸਾਡਾ ਬਾਈ ਇੰਡੀਆ ਜਿੱਦਾਂ ਮਤਲਬ ਸਾਡਾ ਅੱਜ ਤੋਂ 15 ਸਾਲ ਪਹਿਲਾਂ ਬਸ ਚੱਲਦਾ ਆ ਰਿਹਾ, ਮਤਲਬ ਅੱਜ ਵੀ ਚੱਲਦਾ ਆ।
ਹਾਂਜੀ।
ਸਾਡਾ ਭੰਗੜਾ ਗਰੁੱਪ ਆ ਮਤਲਬ, ਅਤੇ ਜਿਹੜੀ ਸ਼ੁਰੂਆਤ ਸਾਡੀ ਬਈ ਇਹ ਮੈਂਗੜਾ ਐਂਟਰਟੇਨਮੈਂਟ ਦੇ ਉੱਤੋਂ ਹੋਈ ਸੀ, ਅਤੇ ਇਸ ਟਾਈਮ ਯੂਰਪ ਵਿੱਚ ਇਹਦਾ ਨਾਂ ਥੋੜ੍ਹਾ ਕਰਕੇ ਮੋਡੀਫਾਈ ਮੈਂਗੜਾ ਪ੍ਰੋਡਕਸ਼ਨ ਰੱਖਤਾ ਅਤੇ ਮੈਂਗੜਾ ਐਂਟਰਟੇਨਮੈਂਟ ਅੱਜ ਇੰਡੀਆ ਚੱਲ ਰਿਹਾ ਬਾਈ।
ਅੱਛਾ ਜੀ। ਅੱਛਾ ਜੀ। ਪ੍ਰੋਡਕਸ਼ਨ ਵਿੱਚ ਆ ਗਿਆ। ਅੱਛਾ ਜੀ।
ਹਾਂਜੀ।
ਅਤੇ ਤੁਹਾਨੂੰ ਕਦੀ ਇੱਦਾਂ ਦਾ ਕੋਈ, ਜਦੋਂ ਤੁਸੀਂ ਸਿੰਗਰ ਬੁਲਾਏ ਜਾਂ ਤੁਹਾਨੂੰ ਕੋਈ ਪ੍ਰੋਬਲਮ ਆਈ ਹੋਵੇ ਜਾਂ ਸ਼ੋਅ ਕੈਂਸਲ ਹੋ ਗਏ ਹੋਣ, ਅਤੇ ਇੱਦਾਂ ਦਾ ਕਦੀ ਤੁਹਾਡੇ ਨਾਲ ਵਾਕਿਆ ਹੋਇਆ ਹੋਵੇ?
ਪ੍ਰੋਬਲਮ ਹਾਂਜੀ ਬਾਈ, ਕਦੇ ਕਦੇ ਤੁਹਾਨੂੰ ਪਤਾ ਵੀ ਆਪਾਂ ਦੂਸਰੀ ਕੰਟਰੀ ਵਿੱਚ ਬੈਠੇ, ਕਈ ਵਾਰੀ ਕੋਈ ਵੀਜ਼ੇ ਨੂੰ ਲੈ ਕੇ ਇਸ਼ੂ ਬਣ ਜਾਂਦਾ ਆ, ਅਤੇ ਉਹਦੇ ਕਰਕੇ ਕਿਤੇ ਨਾ ਕਿਤੇ ਬਣੇ, ਚਲੋ ਥੋੜ੍ਹਾ ਲੇਟ ਹੋ ਜਾਂਦਾ ਮਤਲਬ ਕੰਮ ਤਾਂ ਚਲੋ ਉਹ ਤਾਂ ਹੋ ਹੀ ਜਾਂਦਾ ਨਾ।
ਹਾਂਜੀ। ਬਿਲਕੁਲ ਬਿਲਕੁਲ।
ਹਾਂਜੀ।
ਅਤੇ ਅੱਗੇ ਤੁਹਾਡੇ ਕੀ ਪਲਾਨ, ਅੱਗੇ ਤੁਹਾਡੇ ਤੁਸੀਂ ਸ਼ੋਅ ਵਗੈਰਾ ਕਰਾਉਣੇ ਆ?
ਹਾਂਜੀ ਹਾਂਜੀ ਬਾਈ ਜੀ, ਅਤੇ ਜ਼ਰੂਰ ਬਾਈ ਕਰਾਵਾਂਗੇ ਆਪਣੇ 2026 ਦੇ ਵਿੱਚ ਹੋਰ ਆਪਣਾ ਬਾਬਾ ਭਲੀ ਕਰੇ ਟੂਰ ਆ ਰਿਹਾ ਆ ਮਤਲਬ, ਅਤੇ ਉਹਦਾ ਵੀ ਪੋਸਟਰ ਆਪਾਂ ਦਸੰਬਰ ਦੇ ਐਂਡ ਤੱਕ ਆਪਾਂ ਉਹ ਕਰਾਂਗੇ ਨਾ ਰਿਲੀਜ਼।
ਹਾਂਜੀ ਹਾਂਜੀ। ਜੀ ਜੀ।
ਹਾਂਜੀ।
ਅਤੇ ਕਿੱਦਾਂ ਤੁਹਾਡੀ ਤੁਸੀਂ ਇੱਥੇ ਜੋਬ ਵਗੈਰਾ ਵੀ ਕਰਦੇ ਹੋ ਜਾਂ ਸਿਰਫ ਤੁਸੀਂ, ਕਿਉਂਕਿ ਜਿਹੜੇ ਜਿੱਦਾਂ ਜਿੰਨੇ ਵੀ ਦਰਸ਼ਕ ਆ ਦੇਖਦੇ ਹੋਣੇ ਆ, ਜਾਂ ਫਿਰ ਇੱਥੇ ਜਿਹੜੇ ਆਪਣੇ ਇਟਲੀ ਵਿੱਚ ਜਾਂ ਰਹਿੰਦੇ ਜਾਂ ਫਿਰ ਪੂਰੇ ਯੂਰਪ ਦੇ ਵਿੱਚ ਰਹਿੰਦੇ ਆ, ਸੋਚਦੇ ਹੋਣੇ ਆ ਕਿ ਇੱਕ ਸ਼ੋਅ ਕਰਾ ਦਿੱਤਾ, 5-7 ਹਜ਼ਾਰ ਯੂਰੋ ਆ ਗਿਆ ਅਤੇ ਥੋੜ੍ਹੇ ਇੱਕ ਸਾਲ ਲਈ ਚੁੱਪ ਕਰਕੇ ਬਹਿ ਜਾਓ।
ਹਾਂਜੀ ਹਾਂਜੀ ਬਾਈ ਜੀ, ਜੋਬ ਹਾਂਜੀ। ਹਾਂਜੀ। ਨਹੀਂ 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 ਬਾਈ, ਮੈਂ ਜੇ ਆਪਾਂ ਇਹ ਹਾਂਜੀ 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 ਬਾਈ, ਸਾਨੂੰ ਵੀ ਇਹ ਚੀਜ਼ਾਂ ਬਾਈ ਬਹੁਤ ਬੰਦੇ ਕਹਿੰਦੇ ਆ, ਅਤੇ ਚਲੋ ਬਾਬੇ ਦੀ ਮਿਹਰ ਨਾਲ ਚਲੋ ਉਹਨਾਂ ਨੇ ਜਿੱਦਾਂ ਕਹਿੰਦੇ ਵੀ ਗੱਲਾਂ ਸੱਚੀਆਂ ਹੋਣ, ਅਤੇ ਆਹ ਮੇਰੇ ਹਿਸਾਬ ਨਾਲ ਵੀ ਆਹ ਸਾਲ ਦੇ ਵਿੱਚ ਬਾਈ ਆਪਾਂ ਦੂਜਾ ਟੂਰ ਕਰਾ ਰਹੇ ਹਾਂ ਨਾ।
ਕਿਉਂਕਿ ਸਾਰੇ ਥਿੰਕਿੰਗ ਸੋਚ ਹੀ ਇਹੀ ਹੈ ਨਾ ਵੀ ਹਾਂਜੀ ਵੀ ਮੋਟਾ ਪੈਸਾ ਬਚਦਾ ਨਾ ਇਹਦੇ ਵਿੱਚੋਂ। ਹਾਂਜੀ ਹਾਂਜੀ।
ਪਹਿਲਾਂ ਅਪ੍ਰੈਲ ਦੇ ਵਿੱਚ ਸੀਗਾ ਗੁਰਲੇਜ ਅਖਤਰ ਉਹਨਾਂ ਦਾ ਅਤੇ ਕੁਲਵਿੰਦਰ ਕੈਲੀ ਬਾਈ ਉਹਨਾਂ ਦਾ ਨਾ, ਅਤੇ ਉਸ ਤੋਂ ਬਾਅਦ ਆਹ ਜੁਲਾਈ ਅਗਸਤ ਸਾਡਾ ਗੁਲਾਬ ਸਿੱਧੂ ਬਾਈ ਹੁਣੀ ਆ ਗਏ ਹੈ ਨਾ, ਅਤੇ ਬਾਕੀ ਜਿੱਦਾਂ ਕਹਦੇ ਵੀ ਬੈਕ ਟੂ ਬੈਕ ਮਤਲਬ ਇੱਦਾਂ ਬਾਬਾ ਭਲੀ ਕਰੇ ਨਾ, ਕਰਦੇ ਰਵਾਂਗੇ ਕੁਛ ਨਾ ਕੁਛ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਹਾਂਜੀ। ਅਤੇ ਰਹੀ ਗੱਲ ਬਾਈ ਜੋਬ ਦੀ, ਆਪਾਂ ਜਿੱਦਾਂ ਕਹਿ ਦਈਏ ਵੀ ਐਗਰੀਕਲਚਰ ਦਾ ਫਾਰਮ ਆ ਮਤਲਬ ਸਾਡੇ, ਅਤੇ ਉੱਥੇ ਮੈਂ ਟਰੈਕਟਰ ਦੀ ਜੀ ਮਤਲਬ ਜੋਬ ਕਹਿ ਲਓ ਜਾਂ ਕੰਮ ਕਹਿ ਲਓ ਮੈਂ ਕਰਦਾ ਆ।
ਅੱਛਾ ਜੀ। ਤੁਹਾਨੂੰ ਇਸ ਲਾਈਨ ਦੇ ਵਿੱਚ ਆ ਕੇ ਕਿੱਦਾਂ ਲੱਗ ਰਿਹਾ ਬਈ ਬਹੁਤ ਮਤਲਬ ਕੰਮ ਟੈਨਸ਼ਨ ਵਾਲਾ ਹੈ ਜਾਂ ਫਿਰ ਨੋਰਮਲੀ ਕੰਮ ਆ ਜੀ?
ਨਹੀਂ ਬਈ, ਟੈਨਸ਼ਨ ਤਾਂ ਤੁਹਾਨੂੰ ਪਤਾ ਹੀ ਇਹਦੇ ਵਿੱਚ ਜਿੱਦਾਂ ਕਹਦੇ ਮੇਰੇ ਹਿਸਾਬ ਨਾਲ ਵੀ ਉਨੀ ਕਿਸੇ ਕੰਮ 'ਚ ਟੈਨਸ਼ਨ ਹੈ ਨਹੀਂ ਬਾਈ ਜਿੰਨੀ ਇਸ ਕੰਮ ਵਿੱਚ ਟੈਨਸ਼ਨ ਹੈ ਨਾ।
ਹੂੰ ਹੂੰ।
ਵੀ ਜਿੱਦਣ ਤੋਂ ਆਪਾਂ ਸਮਝ ਲਓ ਕਿ ਚਲੋ ਵੀ ਇਹ ਚੀਜ਼ ਨੂੰ ਔਰਗਨਾਈਜ਼ ਕਰਨਾ ਸ਼ੁਰੂ ਕਰਤਾ, ਸਮਝ ਕੇ ਚਲੋ ਵੀ ਇੱਕ ਸਿਰਫ 2 ਘੰਟਿਆਂ ਦਾ ਨਾ ਇੱਕ ਲੋਕਾਂ ਦਾ ਐਂਟਰਟੇਨਮੈਂਟ ਹੁੰਦਾ ਹੈ ਨਾ, ਅਤੇ ਆਪਣਾ ਤਾਂ ਮੇਰੇ ਹਿਸਾਬ ਨਾਲ ਵੀ ਜਿੱਦਣ ਤੋਂ ਆਪਣਾ ਪੋਸਟਰ ਪਾ ਤਾ ਜਾਂ ਕੁਛ ਵੀ ਕਰਤਾ ਹੈ ਨਾ, ਅਤੇ ਉੱਦਣ ਤੋਂ ਸਮਝ ਕੇ ਚੱਲੋ ਵੀ ਟੈਨਸ਼ਨ ਹੀ ਟੈਨਸ਼ਨ ਆ ਭਾਅ ਜੀ।
ਬਿਲਕੁਲ। ਹੂੰ ਹੂੰ। ਬਿਲਕੁਲ।
ਕਈ ਵਾਰੀ ਕੋਈ ਇਸ਼ੂ ਬਣ ਜਾਂਦਾ ਜਾਂ ਕੋਈ ਕਿਸੇ ਵੀ ਤਰ੍ਹਾਂ ਦਾ ਇਸ਼ੂ ਬਣ ਜਾਂਦਾ, ਜਾਂ ਕੋਈ ਵੀਜ਼ੇ ਨੂੰ ਲੈ ਕੇ ਜਾਂ ਕੋਈ ਹੋਰ ਇਸ਼ੂ ਰੱਖ ਲਓ ਨਾ, ਅਤੇ ਸਾਰੀ ਟੈਨਸ਼ਨ ਹੀ ਆ ਬਾਈ, ਜਦ ਤੱਕ ਸੁੱਖ ਸਵੀਲੀ ਨਿਬੜਦਾ ਨਹੀਂ।
ਜੀ। ਜੇਕਰ ਜਿੱਦਾਂ ਤੁਸੀਂ ਸਿੰਗਰ ਬੁਲਾਉਂਦੇ ਹੋ ਅਤੇ ਤੁਹਾਨੂੰ ਯੂਰਪ ਦੇ ਵਿੱਚ ਜਾਂ ਫਿਰ ਯੂਰਪ ਤੋਂ ਬਾਹਰ ਕਿਸੇ ਹੋਰ ਕੰਟਰੀ ਵਿੱਚ ਜੇਕਰ ਉਹ ਤੁਹਾਡੇ ਨਾਲ ਕੰਟੈਕਟ ਕਰਨਾ ਚਾਹੁੰਦੇ ਹੋਣ ਤਾਂ ਤੁਹਾਨੂੰ ਕਿੱਦਾਂ ਕੰਟੈਕਟ ਕਰ ਸਕਦੇ ਆ?
ਹਾਂਜੀ। ਹਾਂਜੀ ਬਾਈ। ਕੰਟੈਕਟ ਬਾਈ ਆਪਣਾ ਜਿੱਦਾਂ ਹੁਣ ਪੇਜ ਆ ਨਾ, ਆਪਣੀ ਜਿਹੜੀ ਮੈਂਗੜਾ ਪ੍ਰੋਡਕਸ਼ਨ ਆ ਸਾਡੀ ਰਜਿਸਟਰਡ ਆ, ਮਤਲਬ ਕੰਪਨੀ ਇੱਦਾਂ ਨਹੀਂ ਵੀ ਵੈਸੇ ਆ।
ਹਾਂਜੀ।
ਅਤੇ ਆਪਣਾ ਇੰਸਟਾ 'ਤੇ ਪੇਜ ਆ, Facebook 'ਤੇ ਪੇਜ ਹੈਗਾ, YouTube channel ਆ।
ਹੂੰ ਹੂੰ।
ਅਤੇ ਵੈਸੇ ਸਾਡੇ ਮਤਲਬ ਹਰ ID 'ਤੇ ਸਾਡਾ ਨੰਬਰ ਹੁੰਦਾ ਜਾਂ ਹਰ ਪੋਸਟਰ 'ਤੇ ਨੰਬਰ ਹੁੰਦਾ ਹੀ ਆ ਬਾਈ, ਉਨੀ ਨੰਬਰ ਦੇ 'ਤੇ ਵੀ ਕੰਟੈਕਟ ਕਰ ਸਕਦੇ ਆ।
ਬਿਲਕੁਲ। ਤੁਸੀਂ ਭਾਈ ਉਹਨਾਂ ਨਾਲ ਕੰਟੈਕਟ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਉਹਨਾਂ ਦੀ ਇੰਸਟਾਗ੍ਰਾਮ ID 'ਤੇ ਤੁਸੀਂ ਉਹਨਾਂ ਨੂੰ ਮੈਸੇਜ ਕਰ ਸਕਦੇ ਹੋ ਅਤੇ ਵਧੇਰੇ ਜਾਣਕਾਰੀ ਵਾਸਤੇ ਉਹਨਾਂ ਦੇ ਪੇਜਾਂ 'ਤੇ ਜਾ ਕੇ ਤੁਸੀਂ ਉਹਨਾਂ ਨੂੰ ਫੋਲੋ ਵੀ ਕਰ ਸਕਦੇ ਹੋ। ਅਤੇ ਭਾਅ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਟਾਈਮ ਕੱਢਣ ਵਾਸਤੇ।
ਨਹੀਂ, ਤੁਹਾਡਾ ਬਹੁਤ ਬਹੁਤ ਧੰਨਵਾਦ ਬੇਟੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।